ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਦੀ ਜ਼ੁਬਾਨੀ ਆਪਾਂ ਸੁਣਾਂਗੇ ਕਿ 1984 ਦੇ ਵਿੱਚ ਕਿਸ ਤਰ੍ਹਾਂ ਉਹਨਾਂ ਨੂੰ 10 ਸਾਲ ਵਾਸਤੇ ਕੈਦ ਕਰ ਲਿਆ ਗਿਆ ਤੇ ਕਿਸ ਤਰ੍ਹਾਂ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ। ਨਾਲ ਹੀ ਨਾਲ ਸਿੱਖੀ ਕੌਮ ਨੂੰ ਵੀ ਕਿਸ ਤਰ੍ਹਾਂ ਖਤਮ ਕਰਨ ਦੀ ਪਲੈਨਿੰਗ ਕੀਤੀ ਗਈ, ਸਾਜ਼ਿਸ਼ ਕੀਤੀ ਗਈ। ਤੇ ਅੱਜ ਦੀ ਕਥਾ ਦੇ ਵਿੱਚ ਉਹ ਇੰਦਰਾ ਗਾਂਧੀ ਦੇ ਜਿਹੜੇ ਸਾਰੇ ਮਨਸੂਬੇ ਸੀ, ਪਲੈਨਿੰਗਾਂ ਸੀ, ਉਹਦੇ ਬਾਰੇ ਗੱਲ ਕਰਦੇ ਪਏ ਆ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਕਥਾ, ਫਿਰ ਕਰਨੇ ਆ ਇਸ ਤੇ ਵਿਚਾਰ।
ਕਿ ਮੈਂ ਇਸ ਵਾਸਤੇ ਕਹਿਣਾ, ਜਦ ਮੈਂ 8-9 ਸਾਲ ਪਹਿਲੇ ਐਡਮਿੰਟਨ ਗਿਆ ਸੀ, ਮੇਰੇ ਕੋਲ ਮਾਫੀ ਮੰਗਣ ਆਇਆ ਸੀ। ਬੇਦੀ ਸਾਹਿਬ ਕਰਕੇ ਉਸ ਨੂੰ ਕਹਿੰਦੇ। ਮੈਂ ਪਹਿਚਾਣ ਤੇ ਨਹੀਂ ਸਕਿਆ ਪਹਿਲੇ, ਕਿਉਂਕਿ ਮੈਂ ਉੱਥੇ ਵਰਦੀ 'ਚ ਦੇਖਿਆ ਸੀ, ਇੱਥੇ ਕਾਲੀ ਜਿਹਾ ਵਰਦੀ ਸੀ, ਮੇਰੇ ਕੋਲ ਪਹਿਚਾਣੀ ਨਹੀਂ। ਮੱਥਾ ਟੇਕਿਆ, ਮੈਨੂੰ ਕਹਿਣ ਲੱਗੇ, "ਗਿਆਨੀ ਜੀ, ਪਹਿਚਾਣਿਆ?" ਕਹਿਣ ਲੱਗੇ, "ਮੈਂ ਐਸਪੀ ਬੇਦੀ ਕਪੂਰਥਲੇ ਦਾ, ਤੁਹਾਨੂੰ ਅਰੈਸਟ ਕਰਨ ਆਇਆ ਸੀ, ਮਜਬੂਰੀ ਹੈ, ਹੁਕਮ ਸੀ, ਮੇਰੀ ਨੌਕਰੀ। ਮੈਂ ਤੁਹਾਨੂੰ ਉਦੋਂ ਪਰੇਸ਼ਾਨ ਕੀਤਾ, ਅੱਜ ਮੈਂ ਮਾਫੀ ਮੰਗਣ ਆਇਆ, ਮੈਨੂੰ ਮਾਫ ਕਰ ਦੇਣਾ।" ਐਡਮਿੰਟਨ ਦਾ ਘੇਰਾ ਪਾ ਦਿੱਤਾ। ਇਹਦੇ 'ਚ ਇਹ ਹੋਇਆ, ਜਿਹੜੇ ਨੌਜਵਾਨ ਮੈਨੂੰ ਲੈ ਆਏ ਸਨ, ਮੈਂ ਕਿਹਾ, "ਦੱਸ, ਉਹੀ ਗੱਲ ਹੋਈ, ਤੁਸੀਂ ਮੈਨੂੰ ਲੈ ਆਏ, ਖੇਡ ਤੇ ਉਹੀ ਹੋ ਗਈ।" ਮੈਂ ਦਿੱਲੀ ਅਰੈਸਟ ਹੋਣਾ ਸੀ, ਲੌਂਗੋਵਾਲ ਦੇ ਕਹਿਣ ਨਾਲ ਬਾਅਦ ਵਿੱਚ ਉੱਥੇ ਹੋਇਆ, ਫਿਰ ਦੁਬਾਰਾ। ਮੈਂ ਕਿਹਾ, "ਹੁਣ ਤੁਸੀਂ ਮੈਨੂੰ ਇੱਥੇ ਕਰਾਓਗੇ?" ਕਹਿਣ ਲੱਗੇ, "ਨਹੀਂ।" ਉਹਨਾਂ ਨੇ ਜਨਰੇਟਰ ਬੰਦ ਕਰ ਦਿੱਤਾ, ਅੰਧੇਰਾ ਹੋ ਗਿਆ। ਮਕਸੂਦਪੁਰ ਦੇ ਮੁੰਡਿਆਂ ਨੇ। ਇਧਰ ਅੰਧੇਰਾ ਹੋਇਆ, ਇਧਰ ਮੈਨੂੰ ਚੁੱਕ ਲਿਆ ਗਿਆ ਤੇ ਮੈਂ ਸਮਝਿਆ ਮੈਨੂੰ ਪੁਲਿਸ ਨੇ ਚੁੱਕ ਲਿਆ। ਉਹ ਮੁੰਡਿਆਂ ਨੇ ਚੁੱਕਿਆ ਸੀ। ਉਹ ਮੈਨੂੰ ਕਾਰ ਵਿੱਚ ਬਿਠਾਉਂਦੇ ਨੇ, ਦੌੜਾਉਂਦੇ ਨੇ ਕਾਰ, ਲਾਈਟਾਂ ਵੀ ਨਹੀਂ ਜਲਾਉਂਦੇ। ਮੈਂ ਕਿਹਾ, "ਲਾਈਟ ਤੇ ਜਲਾਓ, ਅੰਧੇਰਾ ਹੈ।" ਕਹਿਣ ਲੱਗੇ, "ਗਿਆਨੀ ਜੀ, ਤੁਸੀਂ ਚੁੱਪ ਰਹੋ, ਅਸੀਂ ਤੁਹਾਨੂੰ ਟਿਕਾਣੇ ਤੇ ਪਹੁੰਚਾ ਦਿੰਦੇ।" ਬਾਬਾ ਰੋਸ਼ਨ ਸਿੰਘ ਜੀ ਮਰਦਾਨ ਵਾਲੇ, ਸ਼ਾਇਦ ਇੱਥੇ ਵੀ ਆਉਂਦੇ ਰਹੇ ਨੇ, ਉਹਨਾਂ ਦੇ ਡੇਰੇ ਮੈਨੂੰ ਲੈ ਗਏ। ਕਹਿਣ ਲੱਗੇ, "ਰਾਤ ਬਾਕੀ ਦੀ ਤੁਸੀਂ ਆਰਾਮ ਨਾਲ ਇੱਥੇ ਕੱਟੋ, ਹੁਣ ਤੁਹਾਡਾ ਇੰਤਜ਼ਾਮ ਦਿੱਲੀ ਪਹੁੰਚਾਉਣ ਦਾ ਕਰਾ ਦਿਆਂਗੇ।" ਅਸੀਂ ਆਪਣੇ ਪਿੰਡ ਦੇ ਵਿੱਚ ਗ੍ਰਿਫਤਾਰੀ ਨਹੀਂ ਹੋਣ ਦੇਣੀ ਸੀ, ਇਹ ਬਦਨਾਮੀ ਦਾ ਟਿੱਕਾ ਅਸੀਂ ਆਪਣੇ ਉੱਤੇ ਨਹੀਂ ਲੈਣਾ ਸੀ। ਬਾਬਾ ਦਰਸ਼ਨ ਸਿੰਘ ਵੀ ਚਿੰਤਾ ਚ ਰਹੇ ਬਾਅਦ ਵਿੱਚ, ਜੋ ਮੈਨੂੰ ਪਤਾ ਚੱਲਿਆ ਕਿ ਪਤਾ ਨਹੀਂ ਮਸਕੀਨ ਕਿੱਥੇ। ਸੰਤ ਰੋਸ਼ਨ ਸਿੰਘ ਉਹਨਾਂ ਨੇ ਕਾਫੀ ਸਹਿਯੋਗ ਦਿੱਤਾ। ਉਹਨਾਂ ਨੇ ਆਪਣੇ ਕੱਪੜੇ ਮੈਨੂੰ ਦੇ ਦਿੱਤੇ, ਕਹਿਣ ਲੱਗੇ, "ਇਹ ਪਾ ਕੇ ਚਲੇ।" तो ਫਿਰ ਮੈਂ ਉਸ ਦਿਨ ਸੰਤਾਂ ਵਾਲਾ ਬਾਣਾ ਪਹਿਨ ਲਿਆ, ਸੰਤ ਰੋਸ਼ਨ ਸਿੰਘ ਜੀ ਦੇ ਕੱਪੜੇ, ਔਰ ਉਹਨਾਂ ਦੀ ਤਰ੍ਹਾਂ ਹੀ ਦਸਤਾਰਾ ਸਜਾ ਲਿਆ। ਮੁੰਡਿਆਂ ਦੀ ਇੱਕ ਐਂਬੈਸਡਰ ਕਾਰ ਸੀ, ਉਸ ਤੇ ਮੈਨੂੰ ਲੁਧਿਆਣੇ ਛੱਡ ਆਏ। ਲੁਧਿਆਣੇ ਤੋਂ ਸਰਦਾਰ ਪ੍ਰਧਾਨ ਸਿੰਘ ਇਟਾਵੇ ਵਾਲੇ ਮੈਨੂੰ ਅੰਬਾਲੇ ਛੱਡ ਆਏ। ਅੰਬਾਲੇ ਤੋਂ ਇੱਕ ਹੋਰ ਸੱਜਣ, ਉਹਨਾਂ ਨੇ ਮੈਨੂੰ ਦਿੱਲੀ ਪਹੁੰਚਾ ਦਿੱਤਾ ਔਰ ਦਿੱਲੀ ਪਹੁੰਚ ਕੇ ਮੈਂ ਫਿਰ ਗ੍ਰਿਫਤਾਰ ਹੋ ਗਿਆ। ਇਹ ਜਿਹੜੇ ਦੁਖਦ ਹਾਲਾਤ ਲੰਘਦੇ ਰਹੇ, ਇਸ ਦੇ ਵਿੱਚ ਚੂੰਕਿ ਸਿਰਫ ਨੌਜਵਾਨਾਂ ਦੇ ਹੱਥ ਵਿੱਚ ਬਾਗਡੋਰ ਸੀ, ਬਜ਼ੁਰਗ ਇੱਕ ਪਾਸੇ ਹੋ ਗਏ ਸੀ। ਕਹਿੰਦੇ ਨੇ, ਕਾਰ ਦੇ ਵਿੱਚ ਜੇ ਗੈਸ ਪਾਈ ਦਾ ਹੈ ਤੇ ਕੂਲੈਂਟ ਵੀ ਪਾਈ ਦਾ ਹੈ। ਕੂਲੈਂਟ ਤੇ ਹੈ ਨਹੀਂ ਸੀ, ਗੈਸ ਹੀ ਗੈਸ ਸੀ। ਓਵਰਹੀਟ ਹੋ ਗਏ ਸੀ। ਇਹਨਾਂ ਦੀ ਓਵਰਹੀਟਿੰਗ ਤੋਂ ਫਾਇਦਾ ਉਠਾਇਆ ਦੁਸ਼ਟਾਂ ਨੇ ਔਰ ਸਿੱਖਾਂ ਦੇ ਰੂਪ ਵਿੱਚ ਧਾੜਵੀ ਭੇਜ ਕੇ ਸਿੱਖਾਂ ਨੂੰ ਮਾਰਨਾ ਸ਼ੁਰੂ ਕੀਤਾ। ਉਸ ਦਿਨ ਮੇਰਾ ਦਿਲ ਬਹੁਤ ਟੁੱਟ ਗਿਆ ਜਦ ਇੰਦੌਰ ਤੋਂ ਸਰਦਾਰ ਪ੍ਰੀਤਮ ਸਿੰਘ ਆਪਣੇ ਪਰਿਵਾਰ ਸਹਿਤ ਦਰਸ਼ਨ ਕਰਨ ਲਈ ਆਏ ਤੇ ਜੰਡਿਆਲੇ ਦੇ ਕੋਲ ਸ਼ੂਟ ਕਰ ਦਿੱਤੇ ਗਏ ਸਾਰੇ ਪਰਿਵਾਰ ਸਮੇਤ। ਇੰਦੌਰ 3 ਦਿਨ ਬੰਦ ਰਿਹਾ ਉਹਨਾਂ ਦੇ ਸੋਗ ਵਿੱਚ, ਕਿਉਂਕਿ ਸ਼ਹਿਰ ਦਾ ਸਭ ਤੋਂ ਸ਼ਰੀਫ ਮਨੁੱਖ ਸੀ ਸਰਦਾਰ ਪ੍ਰੀਤਮ ਸਿੰਘ ਵਾਸੂ। ਮੈਂ ਐਲਾਨੀਆ ਕਿਹਾ, ਇਹ Sikh ਨਹੀਂ ਕਰ ਸਕਦੇ, ਸਿੱਖਾਂ ਦੇ ਰੂਪ ਵਿੱਚ ਭੇੜੀਏ ਕਰ ਰਹੇ ਨੇ, ਵਕਤੀ ਤੌਰ ਤੇ ਤਹਿਰੀਕ ਵਾਪਸ ਲੈ ਲਓ, ਨਹੀਂ ਤੇ ਬਹੁਤ ਸਾਰੇ Sikh ਮਾਰੇ ਜਾਣਗੇ। ਆਖਰੀ ਇੱਕ ਦਿਨ ਐਸਾ ਹੋਇਆ, ਮੇਰੇ ਦੇਖਦਿਆਂ ਦੇਖਦਿਆਂ ਲੌਂਗੋਵਾਲ ਨੇ ਵੀ ਫੈਸਲਾ ਕਰ ਲਿਆ, ਸੁਲ੍ਹਾ ਕਰ ਲਈ। ਔਰ ਇਹ ਮੇਰੇ ਦੇਖਣ ਦਾ ਵਾਕਿਆ, ਰਕਾਬਗੰਜ ਤੋਂ ਨਿਕਲਦਿਆਂ ਲੌਂਗੋਵਾਲ ਨੂੰ ਇੱਥੋਂ ਪਕੜ ਲਿਆ ਇੱਕ ਨੌਜਵਾਨ ਨੇ, ਫੈਸਲੇ ਤੇ ਦਸਤਖਤ ਕਿਉਂ ਕੀਤੇ? ਅੱਖਾਂ ਭਰੀਆਂ ਹੋਈਆਂ ਸਨ ਲੌਂਗੋਵਾਲ ਦੀਆਂ। ਕਹਿੰਦੇ, ਜਵਾਨਾਂ ਨੂੰ ਬਚਾਉਣ ਵਾਸਤੇ ਦਸਤਖਤ ਕੀਤੇ, ਰੁਲ ਜਾਣੀਆਂ ਨੇ ਜਵਾਨੀਆਂ, ਤੇਰੇ ਵਰਗੇ ਜਵਾਨਾਂ ਨੂੰ ਬਚਾਉਣ ਵਾਸਤੇ ਕੀਤਾ, ਨਹੀਂ ਤੇ ਰੁਲ ਜਾਓਗੇ। ਸੰਭਲਣ ਦੇ, ਅਜੇ ਕੌਮ ਸਾਰੀ ਜ਼ਖਮੀ ਹੈ, ਸੰਭਲਣ ਦੇ। ਪਰ ਕੌਣ ਇਤਨੀ ਗੱਲ ਸਮਝੇ? ਇਹ ਮੇਰੇ ਸਾਹਮਣੇ ਉਹਨਾਂ ਦਾ ਗਰੇਬਾਨ ਪਕੜ ਕੇ ਪੰਜ ਸੱਤ ਗਾਲਾਂ ਵੀ ਕੱਢੀਆਂ, ਕਿਉਂ ਸਾਈਨ ਕੀਤੇ? ਕਹਿਣ ਲੱਗੇ, ਤੁਹਾਨੂੰ ਬਚਾਉਣ ਵਾਸਤੇ। ਮੈਂ ਨਹੀਂ ਚਾਹੁੰਦਾ ਪੰਜਾਬ ਦੀ ਹੋਰ ਨੌਜਵਾਨੀ ਬਰਬਾਦ ਹੋਵੇ। ਇਹ ਐਸਪੀ ਬੇਦੀ ਜੋ ਐਡਮਿੰਟਨ ਵਿੱਚ, ਇਸ ਨੇ ਵੀ ਕਬੂਲ ਕੀਤਾ, ਗਿਆਨੀ ਜੀ, ਇਹ ਤੇ ਇੱਕ ਤਹਿਰੀਕ ਸੀ, ਇਸ ਤਰ੍ਹਾਂ ਦੇ ਨੌਜਵਾਨ ਸਾਰੇ ਖਤਮ ਕਰਨੇ। ਇਹ ਆਪ ਕਹਿੰਦਾ, ਹੁਣ ਕਹਿੰਦਾ। ਫਿਰ ਚੂੰਕਿ ਹੁਣ ਆ ਗਿਆ ਪੰਜਾਬ ਤੋਂ, ਐਡਮਿੰਟਨ ਰਹਿੰਦਾ ਹੈ, ਹੁਣ ਸਾਰੀ ਗੱਲ ਦੱਸਦਾ ਹੈ। ਮੈਂ ਕਿਹਾ, ਉਦੋਂ ਤੇ ਤੂੰ ਵੀ ਬਹੁਤ ਤੰਗ ਕੀਤਾ, ਬਹੁਤ ਪਰੇਸ਼ਾਨ ਕੀਤਾ, ਕਈ ਨੌਜਵਾਨਾਂ ਨੂੰ ਬਰਬਾਦ ਕੀਤਾ। ਪੰਜਾਬ ਦੇ ਵਿੱਚ ਬੈਨ ਵੀ ਉਸਨੇ ਇਸ ਲਈ ਕੀਤਾ ਸੀ ਮੇਰੇ ਤੇ ਵੀ ਪੰਜਾਬ ਵਿੱਚ ਤੁਸੀਂ ਨਹੀਂ ਆ ਸਕਦੇ। ਗੁਰੂ ਰਾਮਦਾਸ ਜੀ ਦੇ ਗੁਰਪੁਰਬ ਤੇ ਮੈਂ ਸਿਰਫ ਛੁਪ ਕੇ ਜੋ ਹੈ ਜਾਂਦਾ ਰਿਹਾ। 84 ਦਾ ਲੱਗਿਆ ਇਹ ਜ਼ਖਮ ਕਾਫੀ ਲੰਬੇ ਸਮੇਂ ਤੱਕ ਰਿਸਦਾ ਰਿਹਾ। ਫਿਰ ਜੋ ਕਾਂਡ ਉਸ ਤੋਂ ਬਾਅਦ ਹੋਇਆ ਤੇ ਸਿੱਖਾਂ ਦਾ ਕਤਲੇਆਮ ਹੋਇਆ ਕਾਨਪੁਰ ਵਿੱਚ, ਦਿੱਲੀ ਵਿੱਚ, ਟਾਟਾ ਨਗਰ ਵਿੱਚ ਔਰ ਇੰਦੌਰ ਵਿੱਚ, ਗਵਾਲੀਅਰ ਵਿੱਚ।
ਮੁਰੈਣੇ ਦੇ ਵਿੱਚ ਔਰ ਰਸਤੇ 'ਚ ਰੇਲਾਂ ਵਿੱਚ ਬੈਠੇ ਮੁਸਾਫਰ, ਸਿੰਘ ਮੁਸਾਫਰ, ਚਾਹੇ ਫੌਜੀ ਸਨ, ਚਾਹੇ ਪੁਲਸੀਏ ਸਨ, ਚਾਹੇ ਸਿਵਲੀਅਨ ਸਨ, ਸਭ ਨੂੰ ਟਿਕਾਣੇ ਲਾਇਆ। ਇਸ ਦੌਰਾਨ ਫਿਰ ਮੈਂ ਕਾਨਪੁਰ ਚਲਾ ਗਿਆ ਛੁਪ ਕੇ। ਮੈਨੂੰ ਪਤਾ ਚੱਲਿਆ ਗੁਰਦੁਆਰਿਆਂ ਨੂੰ ਅੱਗ ਲੱਗੀ। ਗਿਆਨੀ ਕਲਿਆਣ ਸਿੰਘ ਨੇ ਸਾਥ ਦਿੱਤਾ, ਹਾਲਾਂਕਿ ਮੇਰੇ ਨਾਲੋਂ 10 ਸਾਲ ਉਮਰ ਦੇ ਚ ਵੱਡੇ ਨੇ, ਬਜ਼ੁਰਗ ਨੇ, ਸਾਥ ਦਿੱਤਾ। ਉਹਨਾਂ ਦੇ ਦੋ ਲੜਕਿਆਂ ਨੇ ਵੀ ਸਾਥ ਦਿੱਤਾ। ਜਿੰਨੇ ਗੁਰਦੁਆਰਿਆਂ 'ਚ ਜਲੀਆਂ ਹੋਈਆਂ ਬੀੜਾਂ ਸਨ, ਉਹ ਇਕੱਠੀਆਂ ਕੀਤੀਆਂ। ਅਕਾਲੀ ਜੀ ਦੇ ਗੁਰਦੁਆਰੇ ਸਾਰੀਆਂ ਬੀੜਾਂ 70 ਦੇ ਕਰੀਬ ਲਿਆਂਦੀਆਂ, ਅੱਧ ਜਲੀਆਂ। ਗੁਰਦੁਆਰਿਆਂ ਨੂੰ ਅੱਗ ਲਾਈ ਗਈ। Sikh ਕੈਂਪਾਂ ਦੇ ਸਨ, ਘਰਾਂ 'ਚ ਵੀ ਨਹੀਂ, ਗੁਰਦੁਆਰਿਆਂ 'ਚ ਵੀ। ਗੁਰਦੁਆਰੇ ਦੀ ਛੱਤ ਦੇ ਉੱਤੇ ਲੰਗਰ ਦੀਆਂ ਲੱਕੜਾਂ ਉੱਪਰ ਚੜ੍ਹਾਈਆਂ। ਉਸ ਬੁੱਢੇ ਗਿਆਨੀ ਕਲਿਆਣ ਸਿੰਘ ਨੇ, ਮੈਂ ਅਸਮਰਥਾ ਪ੍ਰਗਟ ਕੀਤੀ, ਮੈਂ ਕਿਹਾ ਮੇਰੇ ਕੋਲ ਲੱਕੜਾਂ ਨਹੀਂ ਚੜ੍ਹਨਗੀਆਂ। ਨਾਲ ਦੇ ਸਾਥੀਆਂ ਨੇ, ਉਹਨਾਂ ਦੇ ਬੱਚਿਆਂ ਨੇ ਔਰ ਗਿਆਨੀ ਕਲਿਆਣ ਸਿੰਘ, ਇਹ ਸਾਰੀਆਂ ਲੱਕੜਾਂ ਉੱਪਰ ਚੜ੍ਹਾਈਆਂ ਤੀਸਰੀ ਮੰਜ਼ਿਲ ਤੇ। ਇਹਨਾਂ ਦੇ ਅਸੀਂ ਅੰਗੀਠੇ ਬਣਾਏ ਔਰ ਉਹ ਅੱਧ ਜਲੀਆਂ ਬੀੜਾਂ ਜਿਨ੍ਹਾਂ ਦੀ ਬੇਅਦਬੀ ਹੋਈ ਸੀ, ਉਹਨਾਂ ਦਾ ਸਸਕਾਰ ਕਰਨਾ ਸ਼ੁਰੂ ਕੀਤਾ। ਅੱਗ ਦੇ ਚੂੰਕਿ ਭਾਂਬੜ, ਧੂੰਆਂ ਉੱਠਣਾ ਹੀ ਸੀ। 60 ਬੀੜਾਂ ਅਸੀਂ ਰਾਤ ਦੇ 12 ਵਜੇ ਤੱਕ ਕਰ ਚੁੱਕੇ ਸੀ। ਬਾਅਦ ਵਿੱਚ ਕੁਝ ਬੀਬੀਆਂ ਵੀ ਆ ਗਈਆਂ, ਕੁਝ ਹੋਰ ਸੰਗਤਾਂ ਵੀ ਆ ਗਈਆਂ। ਭਾਵੇਂ ਰਿਸਕ ਸੀ ਪਰ ਆ ਗਈਆਂ, ਉਹਨਾਂ ਦੀ ਸ਼ਰਧਾ, ਉਹਨਾਂ ਨੇ ਸਹਿਯੋਗ ਦਿੱਤਾ। ਸਵੇਰੇ 4 ਵਜੇ ਪੁਲਿਸ ਆਈ, ਉਸਨੇ ਮੈਨੂੰ ਨੋਟਿਸ ਪਕੜਾਇਆ, 4 ਘੰਟਿਆਂ 'ਚ ਕਾਨਪੁਰ ਛੋੜੋ ਔਰ ਤੁਸੀਂ 1 ਸਾਲ ਤੱਕ ਕਾਨਪੁਰ ਨਹੀਂ ਆ ਸਕਦੇ। ਮੈਂ ਕਿਹਾ ਮੇਰਾ ਕਸੂਰ, ਤੁਸੀਂ ਇਹ ਕੀ ਕਰ ਰਹੇ ਹੋ? ਮੈਂ ਕਿਹਾ ਤੁਸੀਂ ਬੀੜਾਂ ਜਲਾਈਆਂ ਨੇ, ਮੈਂ ਤੇ ਸਿਰਫ ਉਹਨਾਂ ਦੀ ਸੰਭਾਲ ਕੀਤੀ। ਤੁਸੀਂ ਗੁੰਡਿਆਂ ਨੂੰ ਅੱਗੇ ਕਰਕੇ ਬੀੜਾਂ ਜਲਵਾਈਆਂ, ਮੈਂ ਇਕੱਤਰ ਕਰਕੇ ਲਿਆਂਦੀਆਂ, ਹੋਰ ਤਾਂ ਕੁਛ ਨਹੀਂ ਕੀਤਾ। ਲੇਕਿਨ ਮੈਨੂੰ 4 ਘੰਟਿਆਂ 'ਚ ਕਾਨਪੁਰ ਛੋੜਨਾ। 91 ਦੇ 'ਚ ਮੈਂ ਫ੍ਰੀ ਹੋਇਆ, ਜਦ ਵੀਪੀ ਸਿੰਘ ਦੀ ਹਕੂਮਤ ਬਣੀ। 42 ਆਦਮੀਆਂ ਦੇ ਕੇਸ ਵਾਪਸ ਲਏ ਗਏ, ਉਹਦੇ ਸਿਮਰਨਜੀਤ ਸਿੰਘ ਮਾਨ ਤੇ ਦਾਸ, ਤੇ ਬਾਕੀ ਹੋਰ 40 ਪਤਵੰਤੇ ਸੱਜਣ ਸਨ। ਬਾਕੀ ਤੇ ਇਸ ਤੋਂ ਪਹਿਲੇ ਹੀ ਰਿਹਾਅ ਹੋ ਚੁੱਕੇ ਸਨ, ਜਿਨ੍ਹਾਂ ਦੇ ਮੁਕੱਦਮੇ ਬਣੇ ਸਨ। ਕਿਸੇ ਦਾ ਸਾਲ ਬਾਅਦ ਰਫਾ ਦਫਾ ਹੋ ਗਿਆ, ਕਿਸੇ ਦਾ 6 ਮਹੀਨੇ। ਹਕੂਮਤ ਦੇ ਜਾਣ ਨਾਲ ਮੇਰਾ ਕੇਸ ਵਾਪਸ ਹੋਇਆ। ਮੈਂ ਦਰਦੀ ਸਾਹਿਬ ਦਾ ਭਰਾ, ਜੋ ਇਸ ਵਕਤ ਦਿੱਲੀ 'ਚ ਹੁਣ ਵੀ ਐਸਪੀ ਲੱਗੇ ਹੋਏ ਨੇ, ਉੱਚੇ ਰੁਤਬੇ ਤੇ ਪਹੁੰਚ ਗਏ ਨੇ। ਮੈਂ ਉਹਨਾਂ ਨੂੰ ਪੁੱਛਿਆ, ਜਿਨ੍ਹਾਂ ਨੂੰ ਪਕੜਨ ਦੇ ਉੱਤੇ 2-2 ਕਰੋੜ ਰੁਪਇਆ ਗੌਰਮੈਂਟ ਦਾ ਖਰਚ ਹੋਇਆ, ਉਹਨਾਂ ਨੂੰ 2 ਮਿੰਟਾਂ 'ਚ ਛੱਡ ਦਿੱਤਾ ਗਿਆ, ਕੇਸ ਵੀ ਰਫਾ ਦਫਾ। ਤੇ ਮੇਰੇ ਹੁਣ ਕਿਉਂ ਕੀਤੇ? ਪਹਿਲੇ ਕਿਉਂ ਨਹੀਂ ਕੀਤੇ? ਮੈਨੂੰ 10 ਸਾਲ ਕਿਉਂ ਖੱਜਲ ਖੁਆਰ ਕੀਤਾ? ਮੇਰਾ ਪਾਸਪੋਰਟ ਵੀ ਜ਼ਬਤ, ਔਰ ਤੀਜੇ ਦਿਨ ਮੈਂ ਕਚਹਿਰੀ 'ਚ, ਜੇ ਕਿਧਰੇ ਇੱਕ ਦਿਨ ਵੀ ਨਹੀਂ ਪਹੁੰਚਿਆ ਤੇ ਗ੍ਰਿਫਤਾਰੀ ਦੇ ਵਾਰੰਟ। ਇਸ ਤਰ੍ਹਾਂ ਮੈਨੂੰ ਜ਼ਲੀਲ ਕਿਉਂ ਕੀਤਾ? ਔਰ 10 ਸਾਲ ਮੈਨੂੰ ਕਿਉਂ ਖੱਜਲ ਖੁਆਰ ਕੀਤਾ? ਕਹਿਣ ਲੱਗੇ, ਤੁਸੀਂ ਜਿਹੜੀਆਂ ਦਲੀਲਾਂ ਦਿੰਦੇ ਹੋ, ਇਹਦੇ ਨਾਲ ਗੌਰਮੈਂਟ ਬਦਨਾਮ ਹੁੰਦੀ। ਇੱਕ ਦਲੀਲ ਮੈਂ ਦਿੱਤੀ ਸੀ ਜਿਸ ਦਾ ਕੋਈ ਜਵਾਬ ਨਹੀਂ ਸੀ। ਹਜ਼ਰਤ ਬਲ ਦੇ ਵਿੱਚ ਜਦ ਕਸ਼ਮੀਰੀ ਔਰ ਪਾਕਿਸਤਾਨੀ ਆਤੰਕਵਾਦੀ ਜਮ੍ਹਾਂ ਹੋਏ, ਭਾਰਤ ਦੀ ਗੌਰਮੈਂਟ ਨੇ ਹਜ਼ਰਤ ਬਲ ਦਾ ਘੇਰਾ ਪਾਇਆ। ਇੱਕ ਬਹੁਤ ਵੱਡੀ ਦਰਗਾਹ ਹੈ, ਤੁਹਾਡੇ ਵਿੱਚੋਂ ਸ਼ਾਇਦ ਕੋਈ ਸ੍ਰੀਨਗਰ ਗਿਆ ਹੋਵੇ, ਬਹੁਤ ਵੱਡੀ ਦਰਗਾਹ ਹੈ। ਉੱਥੇ ਮੂਏ ਮੁਬਾਰਕ ਮੁਹੰਮਦ ਸਾਹਿਬ ਦਾ ਇੱਕ ਵਾਲ ਪਿਆ ਹੈ। ਕਿਸ ਤਰ੍ਹਾਂ ਉਹਨਾਂ ਨੇ, ਮੁਸਲਮਾਨਾਂ ਨੇ ਸੰਭਾਲਿਆ, ਇਹ ਵਾਲ ਕਿਸ ਤਰ੍ਹਾਂ ਲੈ ਗਏ ਨੇ ਉਹ ਜਾਣਨ, ਲੇਕਿਨ ਅਜੇ ਵੀ ਸਤਿਕਾਰ ਨਾਲ ਉਹਨਾਂ ਨੇ ਰੱਖਿਆ। ਬਹੁਤ ਵੱਡਾ ਸਥਾਨ ਹੈ। ਉੱਥੇ 100 ਦੇ ਕਰੀਬ ਇਹ ਸਨ। ਭਾਰਤ ਸਰਕਾਰ ਨੇ ਘੇਰਾ ਪਾ ਦਿੱਤਾ, ਫੌਜ ਨੇ ਪਾਣੀ ਦਾ ਕਨੈਕਸ਼ਨ ਤੋੜ ਦਿੱਤਾ, ਬਿਜਲੀ ਦਾ, ਖੁਰਾਕ ਪਹੁੰਚਣ ਦੀ ਜਿਹੜੀ ਲਾਈਨ ਸੀ ਉਹ ਵੀ ਤੋੜ ਦਿੱਤੀ। 15 ਦਿਨ ਬਾਅਦ ਭੁੱਖੇ ਪਿਆਸਿਆਂ ਨੇ ਸਮਰਪਣ ਕਰ ਦਿੱਤਾ, ਸਰੈਂਡਰ ਕਰ ਦਿੱਤਾ। ਮੈਂ ਇਹ ਦਲੀਲ ਦਿੱਤੀ, ਇਹੀ ਕੁਛ ਦਰਬਾਰ ਸਾਹਿਬ ਵੀ ਕੀਤਾ ਜਾ ਸਕਦਾ ਸੀ। ਬਿਜਲੀ ਪਾਣੀ ਦਾ ਕਨੈਕਸ਼ਨ ਤੋੜ, ਖੁਰਾਕ ਦੀ ਲਾਈਨ ਕੱਟ ਦਿੱਤੀ, ਇਹ ਸਾਰਾ ਅਡੰਬਰ ਕਰਨ ਦੀ ਕੀ ਲੋੜ ਸੀ? ਮੇਰੇ ਨਾਲ ਹਿੰਦੂ ਸਹਿਮਤ ਸਨ, ਇਹ ਵੀ ਮੈਂ ਅਰਜ਼ ਕਰਾਂ। ਸਾਰੇ Sikh ਵੀ ਚੰਗੇ ਨਹੀਂ ਹੁੰਦੇ ਔਰ ਸਾਰੇ Sikh ਵੀ ਬੁਰੇ ਨਹੀਂ ਹੁੰਦੇ। ਸਾਰੇ ਹਿੰਦੂ ਚੰਗੇ ਨਹੀਂ ਹੁੰਦੇ, ਪਰ ਯਕੀਨ ਜਾਣੋ ਸਾਰੇ ਹਿੰਦੂ ਬੁਰੇ ਵੀ ਨਹੀਂ ਹੁੰਦੇ। ਇਤਨੇ ਸਿੱਖਾਂ ਨੇ ਆ ਦਾ ਨਾਅਰਾ ਨਹੀਂ ਮਾਰਿਆ ਹੋਣਾ, ਕਚਹਿਰੀ 'ਚ ਦੇਖ ਕੇ ਜਿਹੜੇ ਹਿੰਦੂ ਰੋ ਪੈਂਦੇ ਸਨ ਮੈਨੂੰ ਦੇਖ ਕੇ। ਕਹਿੰਦੇ, "ਗਿਆਨੀ ਜੀ, ਤੁਸੀਂ ਇੱਥੇ?" ਸੌ ਸੌ ਗਾਲਾਂ ਕੱਢਦੇ ਸਨ। ਪਰ ਸਾਰੇ ਹਿੰਦੂ ਬੁਰੇ ਨਹੀਂ ਹੁੰਦੇ, ਹਮਦਰਦੀ ਚ ਹੁੰਦੇ ਸਨ। ਗਵਾਹੀ ਦੇਣ ਨੂੰ ਧਾਲੀਵਾਲ ਵਕੀਲ ਨੇ ਇਹ ਹਿੰਦੂ ਇਕੱਠੇ ਕੀਤੇ ਮੇਰੇ ਪੱਖ ਦੇ। ਕਹਿਣ ਲੱਗੇ, ਬੇਕਸੂਰ ਮਨੁੱਖ ਹੈ, ਇਹ ਸਿਰਫ ਬੋਲਦਾ ਹੈ, ਸਿਰਫ ਦਲੀਲਾਂ ਦਿੰਦਾ ਹੈ। ਕਹਿੰਦੇ, ਚੁੱਪ ਨਹੀਂ ਰਹਿ ਸਕਦਾ, ਚੁੱਪ ਰਹਿ ਜਾ। ਇਹ ਸਨ ਜੱਜ ਦੇ ਬੋਲ। ਬਾਬੂ ਲਾਲ ਜੱਜ ਸੀ ਪਟਿਆਲਾ ਹਾਊਸ। ਇਹ ਚੁੱਪ ਨਹੀਂ ਰਹਿ ਸਕਦਾ, ਚੁੱਪ ਰਹਿ ਜਾ। ਕਹਿਣ ਲੱਗੇ, ਨਹੀਂ, ਬੋਲਣਾ ਇਸ ਦਾ ਪੇਸ਼ਾ ਹੈ, ਬੋਲਣਾ ਇਹਦੀ ਕਿਰਤ ਹੈ, ਇਹ ਕਥਾ ਕਰਦਾ ਹੈ।
ਇਹ ਦਲੀਲ ਮੈਂ ਦਿੱਤੀ ਸੀ, ਮੈਂ ਇਹ ਜੋ ਕੁਝ ਹਜ਼ਰਤ ਬਲ ਦੇ ਵਿੱਚ ਕੀਤਾ ਗਿਆ, ਇੱਥੇ ਵੀ ਕੀਤਾ ਗਿਆ ਸੀ। ਪਰ ਇੱਕ ਮਸਲਾ ਖੜਾ ਕਰਕੇ ਹਮਦਰਦੀ ਦਾ ਲਹਿਜਾ ਹਿੰਦੂਆਂ 'ਚ ਪੈਦਾ ਕਰਕੇ ਵੋਟ ਲੈਣੇ ਸਨ, ਹਕੂਮਤ ਬਣਾਣੀ ਸੀ, ਇਹਨੂੰ ਸਾਡੇ ਭੋਲੇ Sikh ਸਮਝ ਨਾ ਸਕੇ, ਸਮਝ ਨਾ ਸਕੇ। ਔਰ ਜਿਨ੍ਹਾਂ ਨੇ ਸਮਝ ਕੇ ਕੁਝ ਕਹਿਣਾ ਸ਼ੁਰੂ ਕੀਤਾ, ਉਹਨਾਂ ਨੂੰ ਗੱਦਾਰ ਆਖਿਆ ਤੇ ਆਪ ਮੂਰਖਤਾ ਵਸ ਹੋ ਕੇ ਕੌਮ ਨੂੰ ਖੁਆਰ ਕੀਤਾ। ਹਾਲਾਤ ਇਹ ਹੋਏ। 91 ਦੇ ਵਿੱਚ ਮੈਂ ਫਰੀ ਹੋਇਆ ਔਰ ਉਹ ਵੀਪੀ ਸਿੰਘ ਨੇ ਕੀਤਾ, ਕਾਂਗਰਸ ਹਕੂਮਤ ਨੇ। ਵੀਪੀ ਸਿੰਘ ਨੇ ਐਲਾਨੀਆ ਵੀ ਕਿਹਾ, ਇਹ ਕੇਸ ਗਲਤ ਬਣਾਏ ਗਏ, ਇਹਨਾਂ ਬੰਦਿਆਂ ਨੂੰ 10-10 ਸਾਲ ਤੱਕ ਗਲਤ ਪਰੇਸ਼ਾਨ ਕੀਤਾ ਗਿਆ, ਖਾਮਖਾਹ ਪਰੇਸ਼ਾਨ ਕੀਤਾ ਗਿਆ। ਉਸ ਤੋਂ ਬਾਅਦ 92 ਦੇ ਵਿੱਚ ਮੈਂ ਖੁੱਲ੍ਹੇ ਰੂਪ ਦੇ ਵਿੱਚ ਦੇਸ਼ ਵਿੱਚ ਤੇ ਵਿਦੇਸ਼ ਵਿੱਚ ਭਰਮਣ ਕਰਨਾ ਆਰੰਭ ਕੀਤਾ ਹੈ। ਕੌਮ ਦੇ ਤੇ ਜਿਹੜਾ ਤੀਜਾ ਸਾਕਾ ਵਰਤਿਆ, ਨਨਕਾਣੇ ਸਾਹਿਬ ਦੇ ਜ਼ਖਮ ਅਜੇ ਭਰੇ ਨਹੀਂ ਸਨ, 47 ਦੇ ਨਵੇਂ ਜ਼ਖਮ ਸ਼ੁਰੂ ਹੋ ਗਏ। ਤੇ 47 ਦੇ ਜ਼ਖਮ ਵੀ ਅਜੇ ਭਰੇ ਨਹੀਂ ਸਨ, ਰੋਮ ਰੋਮ ਜ਼ਖਮੀ ਹੋ ਗਿਆ 84। ਕੌਮ ਦੇ ਤੇ ਜਿਹੜਾ ਤੀਜਾ ਸਾਕਾ ਵਰਤਿਆ, ਨਨਕਾਣੇ ਸਾਹਿਬ ਦੇ ਜ਼ਖਮ ਅਜੇ ਭਰੇ ਨਹੀਂ ਸਨ, 47 ਦੇ ਨਵੇਂ ਜ਼ਖਮ ਸ਼ੁਰੂ ਹੋ ਗਏ। ਤੇ 47 ਦੇ ਜ਼ਖਮ ਵੀ ਅਜੇ ਭਰੇ ਨਹੀਂ ਸਨ, ਰੋਮ ਰੋਮ ਜ਼ਖਮੀ ਹੋ ਗਿਆ 84। ਸਤਿਗੁਰ ਰਹਿਮਤ ਕਰਨ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਉਮਤ ਹੈ, ਉਸ ਦੀ ਔਲਾਦ ਹਾਂ, ਆਪੇ ਸਹਾਈ ਹੋਵਨ, ਮਦਦਗਾਰ ਹੋਣ ਔਰ ਸਹੀ ਸੋਚਣੀ ਦੇਣ। ਇਤਨੀ ਮੈਂ ਅਰਜ਼ ਕਰਾਂ, 68 ਤੀਰਥਾਂ ਦੇ ਉੱਤੇ ਗੁਰੂ ਨਾਨਕ ਦੇਵ ਜੀ ਦੇ ਇਤਿਹਾਸਕ ਸਥਾਨ ਨੇ। ਰਾਮੇਸ਼ਵਰਮ ਦੇ ਵਿੱਚ ਗੁਰੂ ਨਾਨਕ ਦਾ ਸਥਾਨ ਹੈ, ਹਰਿਦੁਆਰ ਦੇ ਵਿੱਚ ਇਤਿਹਾਸਕ ਸਥਾਨ ਹੈ, ਬਨਾਰਸ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦਾ ਇਤਿਹਾਸਕ ਸਥਾਨ ਹੈ, ਗੁਰੂ ਨਾਨਕ ਦਾ ਇਤਿਹਾਸਕ ਸਥਾਨ ਹੈ। ਸਾਰੇ ਦੇਸ਼ ਦੇ ਵਿੱਚ ਇਤਿਹਾਸਕ ਅਸਥਾਨਾਂ ਦੇ ਆਸਰੇ ਤੇ ਸਾਰੇ ਦੇਸ਼ ਨੂੰ ਅਸੀਂ Sikh ਬਣਾ ਸਕਦੇ ਸੀ। 90 ਲੱਖ ਦੇ ਕਰੀਬ ਕਬੀਰ ਪੰਥੀ ਤੇ ਬਣਨ ਨੂੰ ਤਿਆਰ ਸਨ। ਔਰ ਬਦਕਿਸਮਤੀ, ਇਕਬਾਲ ਠੀਕ ਕਹਿੰਦਾ ਹੈ, ਨਾਨਕ ਦਾ ਬਗੀਚਾ ਉਹਨਾਂ ਮਾਲੀਆਂ ਦੇ ਹੱਥ ਆਇਆ ਹੈ, ਜਿਨ੍ਹਾਂ ਨੇ ਬਗੀਚੇ ਨੂੰ ਉਜਾੜਿਆ ਤੇ ਹੈ, ਫੈਲਾਇਆ ਨਹੀਂ ਹੈ, ਫੈਲਾਇਆ ਨਹੀਂ, ਉਜਾੜਿਆ। ਵਰਨਾ ਹਰ ਜਗ੍ਹਾ ਇਤਿਹਾਸਕ ਸਥਾਨ ਮੌਜੂਦ ਹੋਵਨ। ਇਤਿਹਾਸਕ ਸਥਾਨ ਈਸਾਈਆਂ ਦੇ ਨਹੀਂ ਨੇ। ਉਹਨਾਂ ਨੇ ਇਹਨਾਂ 50 ਸਾਲਾਂ 'ਚ 4 ਕਰੋੜ ਨਵੇਂ ਕ੍ਰਿਸਚਨ ਬਣਾਏ ਨੇ। ਸਾਰੇ ਦੇਸ਼ 'ਚ ਸਾਡੇ ਇਤਿਹਾਸਕ ਸਥਾਨ ਨੇ, ਅੰਧੀ ਆਮਦਨ ਹੈ ਉੱਥੇ। ਇਹਦੇ ਆਸਰੇ ਤੇ ਅਸੀਂ ਸਾਰੇ ਦੇਸ਼ ਨੂੰ ਧੰਨ ਗੁਰੂ ਨਾਨਕ ਦੇਵ ਜੀ ਦੀ ਛਤਰ ਛਾਇਆ ਹੇਠ ਲਿਆ ਸਕਦੇ ਸੀ। ਇਸ ਤਰ੍ਹਾਂ ਦੀ ਸੋਚਣੀ ਨਹੀਂ। ਡੈਮੋਕ੍ਰੇਸੀ ਦੇ ਜ਼ਮਾਨੇ 'ਚ ਮਨੁੱਖ ਦੀ ਤਾਕਤ ਹੁੰਦੀ ਹੈ ਬਹੁ ਗਿਣਤੀ, ਬਾਕੀ ਸਾਰੀਆਂ ਤਾਕਤਾਂ ਰਹਿ ਜਾਂਦੀਆਂ। ਇਹ ਵੀ ਮੈਂ ਇਹ ਹੋ ਸਕਦੀ ਸੀ। 90 ਲੱਖ ਕਬੀਰ ਪੰਥੀਆਂ ਨੇ ਕਿਹਾ ਸੀ, ਅਸੀਂ ਸਿੰਘ ਸਜਣ ਨੂੰ ਤਿਆਰ ਹਾਂ, ਜਿਨ੍ਹਾਂ ਦੇ 700 ਦੇ ਕਰੀਬ ਇਲਾਹਾਬਾਦ ਵਿੱਚ 2 ਸਾਲ ਪਹਿਲੇ ਸਜੇ, ਦਾਸ ਉੱਥੇ ਸ਼ਾਮਲ ਹੋਇਆ।
ਗਿਆਨੀ ਹਾਂ ਗੁਰਿੰਦਰ ਸਿੰਘ ਬੈਠੇ ਨੇ, ਇਹ ਸਾਰੇ ਸਨ। ਉਹ ਕਬੀਰ ਪੰਥੀ ਸਨ। ਕਹਿੰਦੇ ਅਸੀਂ ਸਾਰੇ ਦੇ ਸਾਰੇ ਸਿੰਘ ਸਜਣ ਨੂੰ ਤਿਆਰ। ਹੁਣ 700 ਦਸਤਾਰਾਂ, 700 ਕਿਰਪਾਨਾਂ, ਕਮ ਸੇ ਕਮ 1400 ਕਛਹਿਰਿਆਂ ਦਾ ਇੰਤਜ਼ਾਮ ਸ੍ਰੀ ਗੁਰੂ ਸਿੰਘ ਸਭਾ ਇਲਾਹਾਬਾਦ ਨੇ ਕੀਤਾ। 90 ਲੱਖ ਸਜਣ ਨੂੰ ਤਿਆਰ ਨੇ। ਗੁਰਦੁਆਰਿਆਂ ਦੀ ਗੋਲਕਾਂ ਕਿਸ ਵਾਸਤੇ? ਮੈਂ ਹੁਣੇ ਅਮਰੀਕਾ ਦੇ ਇੱਕ ਸ਼ਹਿਰ ਦਾ ਸੁਣ ਕੇ ਦੰਗ ਰਹਿ ਗਿਆ। ਕੇਸ ਚੱਲ ਰਹੇ ਸਨ ਗੁਰਦੁਆਰੇ ਦੇ ਦੋ ਪਾਰਟੀਆਂ ਦੇ। ਜੱਜ ਨੇ ਕਿਹਾ, 5 ਲੱਖ ਡਾਲਰ ਜਮ੍ਹਾਂ ਕਰਾਓ, ਨਹੀਂ ਤੇ ਸੁਲ੍ਹਾ ਕਰ ਲਓ। ਉਸ ਤੋਂ ਪਹਿਲੇ 3-4 ਲੱਖ ਡਾਲਰ ਬਰਬਾਦ ਕਰ ਚੁੱਕੇ ਸਨ। ਇਸ ਤਰ੍ਹਾਂ ਕੌਮ ਦਾ ਪੈਸਾ, ਲੋਕੀ ਡਾਲਰ ਡਾਲਰ ਮੱਥਾ ਟੇਕਦੇ ਨੇ, ਇਹ 10-10 ਲੱਖ ਡਾਲਰ ਅਦਾਲਤਾਂ 'ਚ ਗਵਾਉਂਦੇ ਨੇ। ਤੇ ਜੇ ਕੁਝ ਕਹੋ ਤੇ ਮਸਕੀਨ ਜਿਹੜਾ ਹੈ ਨਾ, ਜ਼ਬਾਨ ਦਰਾਜ਼ ਹੈ, ਗਲਤ ਬੋਲਦਾ ਹੈ। ਕਿ ਡਾਲਰ ਡਾਲਰ ਜੋ ਮੱਥਾ ਟੇਕਿਆ ਜਾ ਰਿਹਾ ਵਕੀਲਾਂ ਵਾਸਤੇ, ਇਹ ਅਦਾਲਤਾਂ ਵਾਸਤੇ? ਗਰੀਬ ਦਾ ਮੂੰਹ ਗੁਰੂ ਕੀ ਗੋਲਕ ਹੈ। ਅਗਰ ਗਰੀਬ ਦੇ ਮੂੰਹ ਦੇ ਚਲਾ ਜਾਂਦਾ, 90% ਭਾਰਤ ਦੀ ਆਬਾਦੀ ਗਰੀਬ ਹੈ, ਅੱਜ Sikh ਹੋਣੀ ਸੀ, ਅੱਜ Sikh ਹੋਣੀ ਸੀ। ਇਸ ਤਰ੍ਹਾਂ ਦੀ ਸੋਚਣੀ ਦਾ ਦਾਸ ਨੇ ਪ੍ਰਚਾਰ ਕੀਤਾ ਸੀ। ਇਹ ਪ੍ਰਚਾਰ ਨਾ ਜੋਸ਼ੀਲੇ ਸਿੱਖਾਂ ਨੂੰ ਚੰਗਾ ਲੱਗਿਆ, ਨਾ ਵਕਤ ਦੀ ਹਕੂਮਤ ਨੂੰ ਚੰਗਾ ਲੱਗਿਆ। 10 ਸਾਲ ਮੈਨੂੰ ਪਰੇਸ਼ਾਨ ਕੀਤਾ। ਸਾਰੇ ਹਾਲਾਤ ਜਿਹੜੇ ਅਸਲੀ ਸਨ, ਮੈਂ ਤੁਹਾਡੇ ਸਾਹਮਣੇ ਜੋ ਹੈ ਰੱਖੇ। ਲੜਾਈ ਵਿਚਾਰਾਂ ਦੀ ਬੜੀ ਪ੍ਰਬਲ ਹੁੰਦੀ ਹੈ, ਅਸੀਂ ਪੇਸ਼ ਨਾ ਕਰ ਸਕੇ। ਲੜਾਈ ਦਲੀਲਾਂ ਦੀ ਬੜੀ ਪ੍ਰਬਲ ਹੁੰਦੀ ਹੈ, ਅਸੀਂ ਕਰ ਨਾ ਸਕੇ। ਸਾਡਾ ਮੀਡੀਆ ਬਿਲਕੁਲ ਕਮਜ਼ੋਰ। 500 ਸਾਲ ਦਾ ਸਾਡਾ ਇਤਿਹਾਸ ਸੀ ਤੇ ਇਹਨਾਂ ਵਰਗਾ ਸੂਰਬੀਰ, ਇਹਨਾਂ ਵਰਗਾ ਸ਼ਰੀਫ, ਇਹਨਾਂ ਵਰਗਾ ਦਾਨੀ, ਇਹਨਾਂ ਵਰਗਾ ਇਮਾਨਦਾਰ ਕੋਈ ਨਹੀਂ। ਇਤਿਹਾਸ ਨੂੰ ਵਿਗਾੜ ਦਿੱਤਾ, ਕਿਉਂਕਿ ਆਪਣੇ ਇਤਿਹਾਸ ਦੀ ਅਸੀਂ ਰੱਖਿਆ ਨਾ ਕਰ ਸਕੇ, ਸਹੀ ਢੰਗ ਨਾਲ ਪੇਸ਼ ਨਾ ਕਰ ਸਕੇ। ਔਰ ਅਜੇ ਵੀ ਕੁਝ ਸਿੱਖੇ ਹੋਈਏ, ਮੈਨੂੰ ਉਮੀਦ ਨਹੀਂ ਲੱਗਦੀ। ਅਜੇ ਵੀ ਅਸੀਂ ਕੁਝ ਸਿੱਖਿਆ ਹੋਵੇ, ਇਸ ਤਰ੍ਹਾਂ ਦੀ ਮੈਨੂੰ ਉਮੀਦ ਨਹੀਂ ਹੈ। ਫਿਰ ਵੀ ਮੈਂ ਇਤਨਾ ਮੰਨਾਂਗਾ, ਦੇਸ਼ ਦੇ ਵਿੱਚ ਜਿਤਨੀ ਅੱਜ ਵੀ ਸ਼ਰਧਾ ਤੇ ਸਮਝ ਹੈ, ਵਿਦੇਸ਼ ਦੇ ਤੇ ਨਹੀਂ ਹੈ, ਨਹੀਂ ਹੈ, ਬਿਲਕੁਲ ਨਹੀਂ। ਇਤਨੀ ਕਹਿਣ ਦੇ ਵਿੱਚ ਵੀ ਮੈਨੂੰ ਸੰਕੋਚ ਨਹੀਂ। ਤੇ ਦੂਸਰੀ ਮੈਂ ਇਹ ਵੀ ਅਰਜ਼ ਕਰ ਦਿਆਂ, ਮੈਂ ਆਪਣੀ ਧੁਨ ਦਾ ਮਾਲਕ ਹਾਂ। ਮੈਂ ਕਦੀ ਕਿਸੇ ਦੀ ਗਲਤ ਵਿਚਾਰ ਨਾਲ ਸਹਿਮਤ ਨਹੀਂ ਹੋਊਂਗਾ। ਇਹੀ ਕਾਰਨ ਹੈ ਕਈ ਮਨੁੱਖਾਂ ਦੇ ਸਾਹਮਣੇ ਮੈਂ ਗਲਤ ਹੋ ਜਾਣਾ। ਮੈਂ ਕਿਹਾ ਇੱਕ ਗੱਲ ਅਪਣਾ ਲਓ ਜਿਹੜੀ ਮੈਂ ਕਹੀ ਸੀ ਲੁਧਿਆਣੇ ਦੇ ਵਿੱਚ, ਮੈਂ ਕਿਹਾ ਛਾਲ ਲੰਬੀ ਮਾਰਨ ਵਾਸਤੇ ਕਈ ਦਫਾ ਪਿੱਛੇ ਹਟਣਾ ਪੈਂਦਾ। ਹਟ ਜਾਓ ਪਿੱਛੇ, ਬਹੁਤ ਜ਼ਲੀਲ ਹੋ ਜਾਵਾਂਗੇ, ਬਹੁਤ ਖੁਆਰ ਹੋ ਜਾਵਾਂਗੇ। ਦਲੀਲ ਸੀ, ਦਲੀਲ ਦਾ ਜਵਾਬ ਦਲੀਲ ਹੀ ਚਾਹੀਦਾ ਸੀ, ਪਰ ਨਹੀਂ, ਦਲੀਲ ਦਾ ਜਵਾਬ ਦਲੀਲ ਵਿੱਚ ਕੋਈ ਨਹੀਂ। ਅੰਜਾਮ ਸਾਰੀ ਕੌਮ ਦੇ ਸਾਹਮਣੇ। ਸਤਿਗੁਰ ਰਹਿਮਤ ਕਰਨ। ਧੰਨ ਗੁਰੂ ਨਾਨਕ ਦੀ ਉਮਤ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇਹ ਉਮਤ ਹੈ। ਔਰ ਉਹਨਾਂ ਦਾ ਇਹ ਖਿਆਲ ਸੀ, ਮੁੱਖ ਸ਼ਕਤੀ ਧਰਮ ਹੈ, ਸਚਾਈ। ਕੂੜ ਨਿਖੁੱਟੇ ਨਾਨਕਾ, ਓੜਕ ਸੱਚ ਰਹੀ। ਵੈਦਿਕ ਰਿਸ਼ੀ ਕਹਿੰਦੇ ਨੇ, ਸਤਿਮੇਵ ਜਯਤੇ, ਸੱਤ ਕੀ ਸਦੀਵ ਜੀਤ ਹੋਤੀ ਹੈ। ਅਗਰ ਜਿੱਤ ਨਹੀਂ ਹੋਈ ਤਾਂ ਫਿਰ ਇਹ ਵੀ ਸਮਝ ਲੈਣਾ ਝੂਠ ਤੇ ਖੜੇ ਸੀ, ਬੁਨਿਆਦ ਝੂਠੀ ਸੀ, ਕਰਮ ਝੂਠੇ ਸਨ, ਸੋਚਣੀ ਝੂਠੀ ਸੀ। ਸਤਿਮੇਵ ਜਯਤੇ, ਜਾਂ ਤੇ ਰਿਸ਼ੀਆਂ ਦੇ ਇਹ ਬੋਲ ਗਲਤ ਨੇ। ਕੂੜ ਨਿਖੁੱਟੇ ਨਾਨਕਾ, ਓੜਕ ਸੱਚ ਰਹੀ, ਜਾਂ ਤੇ ਕਹੋ ਗੁਰੂ ਦੇ ਬੋਲ ਐਵੇਂ ਹੀ ਹੈ। ਸੱਚ ਸਦੀਵੀ ਨਹੀਂ ਹਾਰਦਾ, ਸੱਚ ਦੀ ਸਦੀਵ ਜਿੱਤ ਹੁੰਦੀ ਹੈ, ਵਕਤੀ ਤੌਰ ਤੇ ਹਾਰ ਹੁੰਦੀ ਹੈ। ਲੇਕਿਨ ਕੌਮ ਦੀ ਇਤਨੀ ਹਾਰ, ਇਤਨਾ ਬਦਨੁਮਾ ਧੱਬਾ, ਇਤਿਹਾਸ ਇਤਨਾ ਵਿਗੜਿਆ, ਫਿਰ ਵੀ ਕਈਆਂ ਨੂੰ ਇਹ ਸੋਚਣੀ ਆਂਦੀ ਹੋਵੇ, ਕੋਈ ਜ਼ਿੰਮੇਵਾਰੀ ਮਹਿਸੂਸ ਕਰਦਾ ਹੋਵੇ, ਮੈਂ ਵਿਦੇਸ਼ਾਂ 'ਚ ਨਹੀਂ ਦੇਖਿਆ। ਦੇਸ਼ ਦੇ ਵਿੱਚ ਦਰਦ ਵਾਲੇ ਕੁਝ ਮਿਲਦੇ ਨੇ। ਉਸ ਆਧਾਰ ਤੇ ਮੈਂ ਇਹ ਕਿਤਾਬ ਲਿਖੀ ਸੀ, ਦੇਸ਼ ਵਿਦੇਸ਼ ਦੇ ਗੁਰਦੁਆਰਿਆਂ ਦਾ ਪ੍ਰਬੰਧਕੀ ਢਾਂਚਾ ਤੇ ਪ੍ਰਚਾਰਕ ਸ਼੍ਰੇਣੀ। 200-200 ਕਾਪੀਆਂ ਚਾਰ ਪੰਜ ਦਫਾ ਮੈਂ ਗਿਆਨੀ ਬਲਵਿੰਦਰ ਸਿੰਘ ਨੂੰ ਦਿੱਤੀਆਂ ਔਰ ਮੈਂ ਅੱਧੀ ਮਾਇਆ ਇਹਨਾਂ ਕਿਤਾਬਾਂ ਤੇ ਖਰਚ ਕਰਦਾ ਰਿਹਾ। ਸਾਰੇ ਦੇਸ਼ ਵਿੱਚ ਵੰਡੀਆਂ ਨੇ, ਇੰਗਲੈਂਡ, ਜਰਮਨੀ, ਫਰਾਂਸ ਦੇ ਵਿੱਚ ਵੰਡੀਆਂ ਨੇ, ਥਾਈਲੈਂਡ, ਮਲੇਸ਼ੀਆ, ਸਿੰਗਾਪੁਰ ਦੇ ਵਿੱਚ ਵੰਡੀਆਂ ਨੇ, ਸਾਰੇ ਭਾਰਤ ਦੇ ਵਿੱਚ ਵੰਡੀਆਂ ਨੇ। 1000 ਦੇ ਕਰੀਬ ਮੈਂ ਇੱਥੇ ਵੀ ਭੇਜੀ, ਅਮਰੀਕਾ ਵੀ ਵੰਡੀਆਂ ਨੇ। ਔਰ ਉਸ ਦੇ ਵਿੱਚ ਇਹ ਕਹਿ ਦਿੱਤਾ, ਨਹੀਂ ਸੁਧਾਰ ਕਰੋਗੇ, ਇਸੇ ਤਰੀਕੇ ਨਾਲ ਚੱਲੀਏ, ਤੇ ਗੱਡੀ ਪਟੜੀ ਤੇ ਨਹੀਂ ਹੈ, ਇਹ ਗੱਡੀ ਪਟੜੀ ਤੇ ਨਹੀਂ, ਇਸ ਨੂੰ ਪਟੜੀ ਤੇ ਲਿਆਣਾ। ਇਤਨੇ ਵਿਚਾਰਾਂ ਨੂੰ ਇਸ ਵਕਤ ਪ੍ਰਵਾਨ ਕਰਨਾ, ਕਿਉਂਕਿ ਸਮਾਂ ਮੈਂ ਤੁਹਾਡਾ ਬਹੁਤ ਸਾਰਾ ਲੈ ਗਿਆ। ਅੱਜ ਦਾ ਦਿਨ ਇੱਕ ਐਸਾ ਹਾਦਸਾ ਸੀ, ਉਸ ਹਾਦਸੇ ਦੀ ਸੇਕ ਹਿਰਦੇ ਤੱਕ ਪਹੁੰਚੀ ਤੇ ਮੈਂ ਇਤਨੀਆਂ ਗੱਲਾਂ ਤੁਹਾਡੇ ਸਾਹਮਣੇ ਜੋ ਹੈ ਕਰ ਦਿੱਤੀਆਂ ਨੇ। ਔਰ ਜਦ ਇਹ ਹਾਦਸਾ ਹੋਇਆ, ਸਭ ਤੋਂ
ਤੇ ਅੱਜ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਗਿਆਨੀ ਸੰਤ ਸਿੰਘ ਮਸਕੀਨ ਹੋਣੀਂ ਦੱਸਦੇ ਪਏ ਆ ਕਿ 1984 ਦੇ ਵਿੱਚ ਜਿਹੜਾ ਵਾਕਿਆ ਜਦੋਂ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਨੂੰ 10 ਸਾਲ ਦੀ ਕੈਦ ਸੁਣਾ ਦਿੱਤੀ ਗਈ, ਉਹਨਾਂ ਨੂੰ ਸਜ਼ਾਵਾਂ ਵੀ ਦਿੱਤੀਆਂ ਗਈਆਂ।
ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਦਾ ਕਸੂਰ ਕੀ ਸੀ? ਕਸੂਰ ਇਹੀ ਸੀ ਕਿ ਉਹ ਜੇਹੜੇ ਆਪਣੇ ਸਿੱਖੀ ਕੌਮ ਦੇ ਲੋਕ ਸੀ, ਉਹਨਾਂ ਨੂੰ ਸੱਚ ਦੱਸਦੇ ਪਏ ਸੀ ਕਿ ਜਿਹੜਾ ਇੰਦਰਾ ਗਾਂਧੀ ਹੈ, ਉਹਦਾ ਮਕਸਦ ਕੀ ਸੀ। ਉਹਦਾ ਮਕਸਦ ਸਿੱਖੀ ਕੌਮ ਨੂੰ ਤਬਾਹ ਕਰਨਾ ਸੀ, ਖਤਮ ਕਰਨਾ ਸੀ। ਇਹ ਗੱਲ ਜਿੱਲੇ ਹਕੀਕਤ ਤੋਂ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਪਰਦਾ ਚੁੱਕਣ ਡਏ ਸੀ, ਤੇ ਇਹ ਚੀਜ਼ ਇੰਦਰਾ ਗਾਂਧੀ, ਜਿਹੜੀ ਕਿ ਉਸ ਵਕਤ ਦੀ ਹਕੂਮਤ ਦੇ ਵਿੱਚ ਸੀ, ਉਹਨੂੰ ਬਹੁਤ ਬੁਰੀ ਲੱਗੀ। ਉਹਨੇ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਨੂੰ 10 ਸਾਲ ਦੀ ਕੈਦ ਕਰ ਦਿੱਤੀ, ਨਾਲ ਹੀ ਨਾਲ ਸਜ਼ਾਵਾਂ ਵੀ ਦਿੱਤੀਆਂ। ਦੇਖੋ ਵੀਰੋ, ਇੰਦਰਾ ਗਾਂਧੀ ਨੇ, ਇਹ ਹਕੀਕਤ ਹੈ ਕਿ 1984 ਦੇ ਵਿੱਚ ਬਹੁਤ ਜ਼ੁਲਮ ਕੀਤਾ। ਉਹਦਾ ਵਾਕਈ ਮਕਸਦ ਇਹੀ ਸੀ ਕਿ ਸਿੱਖੀ ਕੌਮ ਨੂੰ ਖਤਮ ਕਰ ਦਿੱਤਾ ਜਾਏ। ਉਹ ਸਿੱਖਾਂ ਨੂੰ ਬਰਦਾਸ਼ਤ ਨਹੀਂ ਕਰਦੀ ਪਈ। ਦੇਖ ਲਓ ਕਿਸ ਤਰ੍ਹਾਂ 1984 ਦੇ ਵਿੱਚ ਉਹਨਾਂ ਨੇ ਜਿਹੜੇ ਬਜ਼ੁਰਗ ਸੀ, ਬੱਚੇ ਸੀ, ਔਰਤਾਂ ਸੀ, ਉਹਨਾਂ ਨੂੰ ਵੀ ਨਹੀਂ ਛੱਡਿਆ। ਉਹਨਾਂ ਉੱਤੇ ਵੀ ਫਾਇਰਿੰਗ ਕੀਤੀ ਗਈ, ਉਹਨਾਂ ਨੂੰ ਵੀ ਮਾਰਿਆ ਗਿਆ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਕਿ ਜ਼ੁਲਮ ਦੀ ਇੰਤਹਾ ਕਰ ਛੱਡੀ। ਲੇਕਿਨ ਜ਼ਾਲਮ ਜਿਹੜਾ ਹੁੰਦਾ ਨਾ, ਉਹ ਜਿੱਤ ਕੇ ਵੀ ਹਾਰ ਜਾਂਦਾ ਤੇ ਜਿਹੜਾ ਮਜ਼ਲੂਮ ਹੁੰਦਾ ਨਾ, ਉਹ ਹਾਰ ਕੇ ਵੀ ਜਿੱਤ ਜਾਂਦਾ। ਅੱਜ ਵੀ ਦੇਖ ਲਓ ਕਿ ਜਿਹੜਾ ਇੰਦਰਾ ਗਾਂਧੀ ਹੈ, ਉਹਦੇ ਜ਼ੁਲਮ ਦੀ ਦਾਸਤਾਨ ਜਦੋਂ ਵੀ ਇਹ ਸੁਣਾਈ ਜਾਂਦੀ, 1984 ਦਾ ਵਾਕਿਆ ਆਉਂਦਾ ਤੇ ਸਾਰਿਆਂ ਨੂੰ ਪਤਾ ਚੱਲ ਜਾਂਦਾ ਕਿ ਇੰਦਰਾ ਗਾਂਧੀ ਨੇ ਕਿੰਨਾ ਜ਼ੁਲਮ ਕੀਤਾ ਸੀ। ਤੇ ਆਪਣੇ Sikh ਜਿਹੜੇ ਆ, ਉਹਨਾਂ ਉੱਤੇ ਜ਼ੁਲਮ ਅਗਰ ਹੋਇਆ ਹੋਵੇ ਤੇ ਅੱਜ ਦੇਖ ਲਓ Sikh ਕੌਮ ਨੂੰ ਕਿੰਨੀ ਬੁਲੰਦੀ ਹੈ, ਹਰ ਜਗ੍ਹਾ ਇੱਜ਼ਤ ਦਾ ਮੁਕਾਮ ਮਿਲਦਾ ਵੇ। ਲੇਕਿਨ ਇਹ ਗੱਲ ਉਸ ਵਕਤ ਦਾ ਜਿਹੜਾ ਜ਼ਾਲਮ ਹੁਕਮਰਾਨ ਹੁੰਦਾ ਨਾ, ਉਹ ਨਹੀਂ ਸੋਚਦਾ। ਉਹ ਆਪਣੇ ਪਾਵਰ ਦੇ ਨਸ਼ੇ ਦੇ ਵਿੱਚ ਜ਼ੁਲਮ ਦੀ ਅਖੀਰ ਕਰ ਛੱਡਦਾ ਵੈ। ਬਾਕੀ 1984 ਦੇ ਵਿੱਚ ਬਹੁਤ ਜ਼ੁਲਮ ਹੋਇਆ। ਕਿਸ ਤਰ੍ਹਾਂ ਤੁਸੀਂ ਦੇਖ ਲਓ ਕਿ ਦਰਬਾਰ ਸਾਹਿਬ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ, ਸੰਤ ਜਰਨੈਲ ਭਿੰਡਰਾਂਵਾਲੇ ਨੂੰ ਸ਼ਹੀਦ ਕਰ ਦਿੱਤਾ ਗਿਆ, ਹੋਰ ਬਹੁਤ ਸਾਰੇ Sikh ਜਿਹੜੇ ਸੀ ਆਪਣੇ ਸਰਦਾਰ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਬਾਕੀ ਵੀਰੋ, ਅੱਜ ਦੀ ਕਥਾ ਤੁਸੀਂ ਦੇਖੀ ਹੈ, ਤੁਹਾਨੂੰ ਇਹ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।